ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. ਪਤਨੀਆਂ ਦੇ ਲਈ 498A ਬਣਿਆ ਹੋਇਆ ਹੈ, ਮੈਂਟਲ ਕਰੂਐਲਟੀ ਉਹਨਾਂ ਨੂੰ ਹੁੰਦੀ ਹੈ, ਹਨਾ? ਤਾਂ ਮੈਂ ਇਹ ਪੁੱਛਣ ਵਾਲਾ ਵੀ ਜਿਹੜੇ ਹਸਬੈਂਡ ਨੇ, ਜਦੋਂ ਜਨਾਨੀ ਉਹਨਾਂ ਨੂੰ ਪੁੱਛਦੀਆਂ ਨੇ ਵੀ ਕਿੱਥੋਂ ਆਇਆ, ਕੀ ਕਰਦਾ, ਇਹਦੇ ਨਾਲ ਫੋਨ ਦੇ ਉੱਤੇ ਗੱਲ ਮਾਰਦਾ, ਇੱਥੇ ਕੁੜੀ ਲਵੇ ਖੜ੍ਹਾ ਹੈ, ਜਾਂ ਕੋਈ ਹੋਰ ਮਤਲਬ ਘਰ ਦੇ ਵਿੱਚ ਉਹਨੂੰ ਮੈਂਟਲ ਹਰਾਸਮੈਂਟ ਕੀਤਾ ਜਾਂਦਾ ਹਸਬੈਂਡ ਤੋਂ, ਹਸਬੈਂਡ ਕਿੱਥੇ ਜਾਵੇ? ਹਸਬੈਂਡ ਨੇ ਕਿਹੜੇ ਪਤੌੜ ਖਾਧੇ ਹੋਏ ਨੇ ਕਿ ਰੱਬ ਨੇ ਉਹਦੇ ਵਿੱਚ ਕੋਈ ਇਹੋ ਜਿਹਾ ਲੈਂਜ ਫਿੱਟ ਕਰ ਰੱਖਿਆ ਵੀ ਸਾਰੀ ਜਿਹੜੀ ਮੈਂਟਲ ਕਰੂਐਲਟੀ ਆ ਉਹ ਇਕੱਲਾ ਘਰ ਵਾਲਾ ਹੀ ਸਹੀ ਜਾਏ, ਹਨਾ? ਤਾਂ ਸਰਕਾਰ ਨੂੰ ਇਹਦੇ ਵਿੱਚ ਵੀ 498A ਬਣਿਆ ਹੋਇਆ ਵੀ ਘਰ ਵਾਲਿਆਂ ਲਈ ਮੈਂਟਲ ਕਰੂਐਲਟੀ ਹੁੰਦੀ ਹੈ ਤਾਂ 498A ਦਾ ਪਰਚਾ ਘਰ ਵਾਲੀ, ਘਰ ਵਾਲਿਆਂ ਦੇ ਘਰਦਿਆਂ ਉੱਤੇ ਤੇ ਘਰ ਵਾਲੇ ਦੇ ਉੱਪਰ ਪਾ ਦੇ, ਹਨਾ? ਬਟ ਜਿਹੜੀ ਹੈਗੀ ਹੈ, ਬੰਦਾ ਕੀ ਕਰੇ? ਹੁਣ ਬੰਦੇ ਦੇ ਅੰਦਰ ਰੱਬ ਨੇ ਇਹੋ ਜਿਹਾ ਕੀ ਫਿੱਟ ਕਰਤਾ ਵੀ ਬੰਦੇ ਲਈ ਕੋਈ ਅਧਿਕਾਰ ਹੀ ਨਹੀਂ ਹੈਗਾ। 498A B ਬਣਾ ਦਿਓ ਭਾਈ। ਜੇ ਹਸਬੈਂਡ ਦੇ ਉੱਪਰ ਕੋਈ ਕ੍ਰਾਈਮ ਹੁੰਦਾ ਜਾਂ ਹਸਬੈਂਡ ਨੂੰ ਵੀ ਮੈਂਟਲ ਕਰੂਐਲਟੀ ਹੁੰਦੀ ਹੈ, ਉਹ ਵੀ ਹਿਊਮਨ ਹੈ ਕਿ ਉਹ ਹਿਊਮਨ ਐਰਰ ਹੈ ਵੀ ਹਸਬੈਂਡ ਨੂੰ ਸਾਰਾ ਰਾਈਟ ਦੇ ਰੱਖਿਆ ਜੀ ਵੀ ਸਾਰੀ ਮੈਂਟਲ ਕਰੂਐਲਟੀ ਹਸਬੈਂਡ ਹੀ ਸਹੇ ਤੇ ਹਸਬੈਂਡ ਦੇ ਘਰ ਵਾਲੀ ਹੀ ਸਹੀ ਜਾਣ, ਤਾਂ ਇਹ ਕਿੱਦਾਂ ਦਾ ਜਸਟਿਸ ਹੈ? ਇਹਦਾ ਮਤਲਬ 498A ਵੀ ਡਿਸਕ੍ਰਿਮੀਨੇਸ਼ਨ ਕਰ ਰਿਹਾ ਉਹਦੇ ਆਪਣਾ ਲਾਅ ਦੇ ਵਿੱਚ ਡਿਸਕ੍ਰਿਮੀਨੇਸ਼ਨ ਹੈ, ਜਿੱਦਾਂ ਅਡਲਟਰੀ ਦੇ ਵਿੱਚ ਹੁੰਦਾ ਸੀ। ਸੋ ਫਿਰ ਇਹਨੂੰ ਵੀ ਥੋੜ੍ਹਾ ਜਿਹਾ ਗੌਰ ਫਰਮਾਉਣਾ ਚਾਹੀਦਾ ਹੈ ਵੀ ਜੇ ਘਰ ਵਾਲੀ ਮੈਂਟਲ ਕਰੂਐਲਟੀ ਹੈ, ਉਹਨੂੰ ਮੈਂਟਲ ਉਹਦਾ ਪੀਸ ਭੰਗ ਹੋ ਰਿਹਾ, ਤਾਂ ਬੰਦੇ ਦਾ ਵੀ ਪੀਸ ਜਿਹੜਾ ਹੈਗਾ ਉਹ ਭੰਗ ਹੁੰਦਾ। ਸੋ ਇਸ ਉੱਤੇ ਵੀ ਵਿਚਾਰ ਕੀਤਾ ਜਾਵੇ। ਡੋਮੈਸਟਿਕ ਵਾਇਲੈਂਸ ਹੈ, ਡੋਮੈਸਟਿਕ ਵਾਇਲੈਂਸ ਦੇ ਵਿੱਚ ਵੀ ਸਿਰਫ ਜਿਹੜੀ ਹੈਗੀ ਹੈ ਲੇਡੀਜ਼ ਜਾਂ ਜਨਾਨੀ ਉਹ ਦਾਖਲ ਕਰ ਸਕਦੀ ਹੈ, ਤਾਂ ਬੰਦਾ ਕਿੱਥੇ ਜਾਵੇ? ਬੰਦਾ ਡੋਮੈਸਟਿਕ ਵਾਇਲੈਂਸ ਦੇ ਸ਼ਿਕਾਰ ਨਹੀਂ ਹੁੰਦਾ? 100% ਹੁੰਦਾ ਜੀ, ਬਥੇਰੇ ਤੇ ਫਿਰ ਹਿਊਮਨ ਰਾਈਟਸ ਵਾਇਲੇਟ ਹੋ ਰਹੇ ਨੇ। ਤਾਂ ਬੰਦਿਆਂ ਦੇ ਲਈ ਵੀ ਇਹ ਕਾਨੂੰਨ ਬਣਨਾ ਚਾਹੀਦਾ ਹੈ। ਤੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰੂੰ, ਇਹਦੇ ਵਿੱਚ ਵੀ ਕੋਈ ਜੱਜਮੈਂਟਸ ਲੈ ਕੇ ਆਉਣ ਜਿਹੜੀ ਹੈਗੀ ਹੈ ਸਰਕਾਰ ਦੇ ਉੱਤੇ ਜਾਂ ਹੋਰ ਕੋਰਟ ਦੇ ਉੱਪਰ ਲਾਗੂ ਹੋਵੇ, ਜੋ ਬੰਦਿਆਂ ਦੇ ਹੱਕ ਦੇ ਵਿੱਚ ਗੱਲ ਕਰੇ, ਤਾਂ ਕਿ ਸਾਡੇ ਲਵੇ ਵੀ ਹੁਣ ਕੋਈ ਵੀ ਜੇ ਆਦਮੀ ਆਉਂਦਾ, ਅਸੀਂ ਉਹਨੂੰ ਕੀ ਕਹੀਏ ਵੀ ਭਾਈ ਤੁਹਾਡੇ ਲਈ ਤਾਂ ਕੋਈ ਅਧਿਕਾਰ ਹੈ ਹੀ ਨਹੀਂ ਹੈਗਾ, ਹੈ ਸੈਕਸ਼ਨ 9 ਫਾਈਲ ਕਰ ਦਿਓ ਵੀ ਉਹਨੂੰ ਲੈ ਆਓ, ਉਹ ਇੱਥੇ ਆ ਕੇ ਕੁਛ ਹੋਰ ਸੱਪ ਕੱਢ ਗਈ, ਘਰੇ ਆ ਕੇ ਬੰਦੇ ਦੇ ਮਰ ਗਈ ਜਾਂ ਫਲਾਣਾ ਕਰ ਗਿਆ, ਫਿਰ ਬੰਦਾ ਕਿੱਥੇ ਜਾਵੇ? ਫਿਰ 306 ਦੇ ਪਰਚੇ ਦੇ ਵਿੱਚ। ਅਰੇ ਯਾਰ, ਕੁਛ ਥੋੜ੍ਹਾ ਜਿਹਾ ਇਹਦੇ ਬਾਰੇ ਵੀ ਸੋਚ ਲਓ, ਬੰਦਿਆਂ ਲਈ ਵੀ ਸੋਚ ਲਓ, ਕਿਉਂ ਬੰਦਿਆਂ ਦੀ ਜੂਨ ਮਾੜੀ ਕਰ ਰੱਖੀ ਹੈ, ਹਨਾ? ਸੋ ਪਲੀਜ਼ ਮੈਂ ਇਹੀ ਬੇਨਤੀ ਕਰੂੰਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਰੱਖਿਓ, ਤਾਂ ਕਿ ਜਿਹੜੇ ਹੈਗੇ ਨੇ ਆਦਮੀਆਂ ਦੇ ਲਈ ਵੀ ਕੋਈ ਇੱਦਾਂ ਦਾ ਲਾਅ, ਜਿਹੜੀ ਮੈਂਟਲ ਕਰੂਐਲਟੀ ਉਹਨਾਂ ਨੂੰ ਵੀ ਹੁੰਦੀ ਹੈ, ਉਹ ਵੀ ਜਿਹੜਾ ਹੈਗਾ ਇਸ ਮਤਲਬ ਜੋ ਇੱਦਾਂ ਦੀਆਂ ਔਰਤਾਂ ਤੰਗ ਪਰੇਸ਼ਾਨ ਕਰਦੀਆਂ ਨੇ, ਝੂਠੇ ਪਰਚੇ ਪਾਉਂਦੀਆਂ ਨੇ, ਉਹਨਾਂ ਨੂੰ ਵੀ ਰੋਕਿਆ ਜਾ ਸਕੇ ਕਿਸੇ ਲੋਟ ਵੀ। Thank you.